ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਬਹੁਤ ਸੋਹਣੀ, ਬਹੁਤ ਪਿਆਰੀ ਨਵੇਂ ਡਿਜ਼ਾਈਨ ਨਾਲ ਆਈ ਹੈ, ਰੰਗ ਬਹੁਤ ਸੋਹਣਾ ਹੈ। ਇਹਦੇ ਵਿੱਚ ਜਿਹੜੇ ਤੁਹਾਨੂੰ ਰੰਗ, ਫਸਟ ਕਲੈਕਸ਼ਨ ਜਿਹੜੀ ਆਈ ਸੀ ਉਹਦੇ ਵਿੱਚ ਸਿੰਗਲ ਰੰਗ ਹੈ, ਬਟ ਆਹ ਜਿਹੜੀ ਹੁਣ ਕਲੈਕਸ਼ਨ ਚੱਲ ਰਹੀ ਹੈ ਇਹਦੇ ਵਿੱਚ ਤੁਹਾਨੂੰ ਰੰਗ ਲਗਭਗ ਪੰਦਰਾਂ ਮਿਲ ਜਾਣਗੇ। ਬਹੁਤ ਸੋਹਣੇ ਸੂਟ ਨੇ, ਪਾਰਟੀ ਵੇਅਰ ਕਲੈਕਸ਼ਨਾਂ ਨੇ। ਇਹ ਤੁਹਾਨੂੰ ਕਰੇਪ ਦੀ ਸ਼ਰਟ ਮਿਲੇਗੀ, ਫਰੰਟ ਤੇ ਬੈਕ ਦੋਨੋਂ ਤੇ ਵਰਕ ਆਏਗਾ, ਫੁੱਲ ਹੈਵੀ ਵਰਕ ਹੈ। ਟੈਬੀ ਦਾ ਬਾਟਮ ਆਏਗਾ, ਔਰਗੈਂਜ਼ਾ ਦਾ ਗੋਲੀ ਦੁਪੱਟਾ ਆਏਗਾ। ਪ੍ਰਾਈਸ ਇਹਦਾ ਤਿੰਨ ਹਜ਼ਾਰ ਰੁਪਏ ਆ। ਜਿਹੜੀ ਸ਼ਰਟ ਹੈ ਫੁੱਲ ਹੈਵੀ ਹੈ, ਫਰੰਟ ਤੇ ਬੈਕ ਤੇ ਵਰਕ ਆਏਗਾ, ਬਾਟਮ ਇਹਦਾ ਪਲੇਨ ਆਏਗਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਸਤੇ ਸੂਟ ਛੇ ਸੌ ਅੱਸੀ ਦੇ ਵਿੱਚ ਤੁਹਾਨੂੰ ਸ਼ਿਪਿੰਗ ਫ੍ਰੀ ਚਾਰਜਸ ਦੇ ਨਾਲ ਚੰਦੇਰੀ ਦਾ ਸੂਟ ਮਿਲੇਗਾ। ਬਾਟਮ ਪਲੇਨ ਆਏਗਾ, ਦੁਪੱਟਾ ਨਾਲ ਬਹੁਤ ਪਿਆਰਾ ਹੈ ਔਰਗੈਂਜ਼ਾ ਦਾ। ਇਹ ਸੂਟ ਵੀ ਸਿੰਗਲ ਕਲਰ ਵਿੱਚ ਆਏਗਾ। ਬਹੁਤ ਹੀ ਪਿਆਰੇ ਸੂਟ ਨਾਲ ਪਿਓਰ ਅਲਟਰਾ ਫਾਈਨ ਕਾਟਨ ਦੇ ਵਿੱਚ ਪ੍ਰਿੰਟ ਬਹੁਤ ਸੋਹਣਾ, ਰੀਅਲ ਰੇਸ਼ਮ ਵਰਕ ਜਿਹੜਾ ਹੁੰਦਾ ਉਹ ਨੈਕ ਤੇ ਹੋਇਆ ਏ। ਪਿਓਰ ਕਾਟਨ ਦਾ ਬਿਊਟੀਫੁਲ ਪ੍ਰਿੰਟਡ ਬਾਟਮ ਆਏਗਾ, ਸਕੈਲਪਿੰਗ ਹੋਈ ਹੈ, ਐਮਬ੍ਰੋਇਡਰਡ ਬਾਰਡਰ ਦੁਪੱਟਾ ਆਏਗਾ। ਰੇਟ ਇਹਦਾ ਚੌਦਾਂ ਸੌ ਰੁਪਏ ਆ। ਬਾਟਮ ਪਿਓਰ ਕਾਟਨ ਦਾ ਆਏਗਾ ਪਲੇਨ। ਇਹ ਸੂਟ ਦੋ ਰੰਗਾਂ ਵਿੱਚ ਆਇਆ ਹੈ, ਬਹੁਤ ਸੋਹਣੇ ਰੰਗ ਨੇ ਇਹਦੇ ਵਿੱਚ। ਇੱਕ ਤਾਂ ਰਸਟ ਕਲਰ ਆ ਗਿਆ ਤੇ ਦੂਸਰਾ ਆ ਗਿਆ ਗ੍ਰੀਨ, ਮੂੰਗੀਆ ਗ੍ਰੀਨ ਜਿਹਨੂੰ ਅਸੀਂ ਕਹਿੰਦੇ ਉਹ। ਰੇਟ ਇਹਦਾ ਗਿਆਰਾਂ ਸੌ ਰੁਪਏ ਆ। ਬਹੁਤ ਸੋਹਣੇ ਸੂਟ ਨੇ, ਵਰਕ ਇਹਨਾਂ ਤੇ ਬਹੁਤ ਪਿਆਰਾ ਹੋਇਆ। ਹਜ਼ਾਰ ਰੁਪਏ ਦੇ ਵਿੱਚ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਪੰਜ ਮੀਟਰ ਕਰੇਪ ਦਾ ਐਮਬ੍ਰੋਇਡਰਡ ਹੈਂਡ ਵਰਕ ਵਾਲਾ ਸੂਟ ਮਿਲੇਗਾ। ਬਾਟਮ ਤੇ ਵਰਕ ਆਏਗਾ, ਸਲੀਵਸ ਤੇ ਵਰਕ ਆਏਗਾ, ਦੁਪੱਟਾ ਚਿਨੌਨ ਦਾ ਆਏਗਾ, heavy embroidered four side lace ਲੱਗੀ ਹੈ। ਰੇਟ ਇਹਦਾ ਹਜ਼ਾਰ ਰੁਪਏ ਹੈ। ਸਮਰ ਸੀਜ਼ਨ ਆ ਗਿਆ ਤੇ ਪੇਸਟਲ ਟੋਨ ਬਹੁਤ ਟ੍ਰੈਂਡ ਕਰ ਰਹੇ ਨੇ। ਪਿਓਰ ਪਕ ਸਿਲਕ ਪਾਕਿਸਤਾਨੀ ਡਿਜ਼ਾਈਨਰ ਸ਼ਰਟ ਨਾਲ ਦੁਪੱਟਾ ਬਹੁਤ ਪਿਆਰਾ ਡਿਜ਼ਾਈਨਰ ਹੈ। ਸੈਂਟੂਨ ਦਾ ਬਾਟਮ ਆਏਗਾ, ਬਾਟਮ ਇਹਨਾਂ ਵਿੱਚ ਪਲੇਨ ਆਏਗਾ। ਰੰਗ ਇਹਦੇ ਵਿੱਚ ਜਿਹੜੇ ਬੇਸਿਕ ਨੇ ਉਹ ਦੋ ਆਣਗੇ, ਇੱਕ ਮੂੰਗੀਆ ਲਾਈਟ ਤੇ ਇੱਕ ਲਵੈਂਡਰ ਟੋਨ। ਬਹੁਤ ਟ੍ਰੈਂਡ ਕਰ ਰਿਹਾ ਲਵੈਂਡਰ ਟੋਨ, ਇਸ ਲਈ ਉਹ ਸੂਟ ਵੀ ਕਲਰ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਨੇ। Wedding special pure shimmer designer hand work ਵਾਲਾ, ਸਲੀਵਸ ਤੇ ਵਰਕ ਆਏਗਾ, ਸ਼ਿਫੋਨ ਦਾ ਦੁਪੱਟਾ ਆਏਗਾ ਤੇ ਬਨਾਰਸੀ ਸਿਲਕ ਦਾ ਬਾਟਮ ਆਏਗਾ। ਰੇਟ ਇਹਦਾ ਦੋ ਹਜ਼ਾਰ ਪੰਜਾਹ ਰੁਪਏ। ਰੰਗ ਇਹਦੇ ਵਿੱਚ ਜਿਹੜੇ ਫਿਲਹਾਲ ਮੇਰੇ ਕੋਲ ਆਏ ਨੇ ਉਹ ਚਾਰ ਨੇ ਤੇ ਚਾਰੋਂ ਹੀ ਰੰਗ, ਇੱਕ ਰਸਟ ਹੈ, ਇੱਕ ਲਵੈਂਡਰ ਟੋਨ ਵਿੱਚ ਆਏਗਾ, ਇੱਕ ਯੈਲੋ ਟੋਨ ਹੈ, ਇੱਕ ਮੈਰੂਨ ਟੋਨ ਵਿੱਚ ਆਏਗਾ। ਚਾਰ ਰੰਗ ਨੇ। ਨਾਲ ਬਾਟਮ ਜਿਹੜਾ ਉਹ ਜਿਹੜਾ ਪੈਚ ਲਗਾਏ ਗਏ ਨੇ, ਜਿਹੜਾ ਸਲੀਵਸ ਤੇ ਆਉਣਾ ਵਰਕ ਉਹਦੇ ਨਾਲ ਮੈਚ ਕੀਤੇ ਗਏ ਨੇ। ਨਾਲ ਲਟਕਣ ਵਾਲੀ ਲੈਸ ਲੱਗੀ ਹੈ। ਬਹੁਤ ਸੋਹਣੇ ਸੂਟ ਨੇ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ ਦਿੱਤਾ ਹੈ, ਨੰਬਰ ਚਾਹੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਜੋ ਵੀ ਜਾਣਨਾ ਚਾਹੁੰਦੇ ਹੋ, ਸਕਰੀਨਸ਼ਾਟ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਹੀ ਮੈਨੂੰ ਪਤਾ ਚੱਲ ਪਾਏਗਾ ਕਿ ਤੁਸੀਂ ਕਿਸ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਤੇ ਜੇਕਰ ਕਿਸੇ ਵੀ ਭੈਣ ਦਾ ਮੈਸੇਜ ਦਾ ਰਿਪਲਾਈ ਨਹੀਂ ਆਉਂਦਾ, ਕਿਸੇ ਟਾਈਮ ਸਕਿਪ ਹੋ ਜਾਂਦਾ, ਤੇ ਅਗੇਨ ਮੈਸੇਜ ਕਰ ਦਿਆ ਕਰੋ ਤਾਂ ਕਿ ਤੁਹਾਡਾ ਜਿਹੜਾ ਨੰਬਰ ਹੈ ਉੱਪਰ ਸ਼ੋਅ ਹੋ ਜਾਏ। ਫਿਰ ਮੈਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਤੁਹਾਨੂੰ ਰਿਪਲਾਈ ਕਰ ਦਿਆਂ। ਅਗਰ ਨਹੀਂ ਆ ਰਿਹਾ ਮੈਸੇਜ ਤਾਂ ਮੈਨੂੰ ਅਗੇਨ ਇੱਕ ਵਾਰੀ ਮੈਸੇਜ ਜ਼ਰੂਰ ਕਰ ਦਿਆ ਕਰੋ।
ਕਾਟਨ ਦਾ ਡਿਜ਼ਾਈਨਰ ਸ਼ੂਟ ਸੂਟ ਆਇਆ, ਡਿਜ਼ਾਈਨਰ ਦੁਪੱਟਾ, ਕਾਟਨ ਦਾ ਬਾਟਮ ਹੈ, ਪੰਦਰਾਂ ਸੌ ਸੱਠ ਰੁਪਏ ਦਾ ਰੇਟ ਹੈ। ਸੋਹਣੇ ਸੂਟ ਨੇ ਸਾਰੇ ਅੱਜ ਦੀ ਵੀਡੀਓ ਵਾਲੇ, ਰੰਗ ਬੜੇ ਪਿਆਰੇ ਨੇ ਤੇ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਡਿਜ਼ਾਈਨਰ ਸੂਟ ਅੱਜ ਆਏ ਨੇ ਸਾਰੇ ਲੈ ਕੇ ਆਵਾਂ। ਪਿਓਰ ਰੋਮਨ ਸਿਲਕ ਵਿੱਚ ਤੁਹਾਨੂੰ ਦੋ ਰੰਗਾਂ ਵਿੱਚ, ਵਾਈਟ ਤੇ ਬਲੈਕ ਵਿੱਚ ਸੂਟ ਮਿਲੇਗਾ, ਸਾਢੇ ਤੇਰਾਂ ਸੌ ਰੁਪਏ ਦਾ ਰੇਟ ਹੈ। ਪੀਕੌਕ ਡਿਜ਼ਾਈਨ ਵਿੱਚ ਪਿਓਰ ਲਾਈਨਨ ਦਾ ਸੂਟ ਆਇਆ, ਡਿਜੀਟਲ ਪ੍ਰਿੰਟ ਨਾਲ ਡਿਜ਼ਾਈਨਰ ਸ਼ਰਟ ਹੈ, ਡਿਜ਼ਾਈਨਰ ਦੁਪੱਟਾ, ਸ਼ੈਂਟੂਨ ਦਾ ਬਾਟਮ ਹੈ। ਤਿੰਨ ਰੰਗ ਨੇ, ਚੌਦਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ ਕਿਸੇ ਵੀ ਸੂਟ ਤੇ। ਜੋ ਇੱਥੇ ਰੇਟ ਦੱਸਦੀ ਉਹੀ ਫਾਈਨਲ ਹੈ, ਇਸ ਤੋਂ ਇਲਾਵਾ ਕੋਈ ਐਕਸਟਰਾ ਚਾਰਜਸ ਨਹੀਂ ਹਨ। ਬਾਕੀ ਅਗਰ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਸਕਰੀਨਸ਼ਾਟ ਦੇ ਨਾਲ ਕਰਨਾ ਅਗਰ ਕਿਸੇ ਪਾਰਟਿਕੂਲਰ ਸੂਟ ਦੀ ਤੁਸੀਂ ਜਾਣਕਾਰੀ ਚਾਹੁੰਦੇ ਹੋ। ਪਿਓਰ ਲਾਈਨਨ ਵਿੱਚ ਡਿਜੀਟਲ ਪ੍ਰਿੰਟ ਨਾਲ ਆਇਆ, ਲਾਈਨਨ ਦਾ ਦੁਪੱਟਾ, ਸ਼ੈਂਟੂਨ ਦਾ ਬਾਟਮ ਹੈ, ਘੇਰੇ ਤੇ ਕੱਟ ਵਰਕ ਵਾਲਾ ਪੈਚ ਵਰਕ ਵਾਲੀ ਕਢਾਈ ਹੋਈ ਹੈ, ਸੋਲਾਂ ਸੌ ਰੁਪਏ ਦਾ ਰੇਟ ਹੈ। ਸਮਰ ਸੀਜ਼ਨ ਹੈ ਤਾਂ ਲਾਈਨਨ ਬਹੁਤ ਟ੍ਰੈਂਡ ਕਰਦਾ। ਰੰਗ ਇਹਦੇ ਵਿੱਚ ਆਏ ਨੇ ਚਾਰ ਤੇ ਚਾਰੋਂ ਹੀ ਰੰਗ ਜਿਹੜੇ ਲਾਈਟ ਟੋਨ ਵਿੱਚ ਨੇ, ਡਾਰਕ ਟੋਨ ਇਹਨਾਂ ਵਿੱਚ ਨਹੀਂ ਹੈਗੀ ਕਿਉਂਕਿ ਸਮਰ ਸਪੈਸ਼ਲ ਕਲੈਕਸ਼ਨਾਂ ਨੇ। ਲਾਈਨਨ ਦਾ ਸੂਟ ਹੈ, ਗਰਮੀਆਂ ਲਈ ਬੈਸਟ ਕਲੈਕਸ਼ਨ ਹੁੰਦੀ ਹੈ ਲਾਈਨਨ ਦੀ। ਰੰਗ ਦੇ ਵਿੱਚ ਨੇ ਚਾਰ, ਚਾਰੋਂ ਰੰਗ ਜਿਹੜੇ ਬਹੁਤ ਪਿਆਰੇ ਤੇ ਸੋਹਣੇ ਨੇ, ਸਮਰ ਸਪੈਸ਼ਲ ਕਲਰ ਨੇ ਚਾਰੋਂ ਹੀ। ਡਿਜ਼ਾਈਨਰ ਸਿਲਕ ਵਿੱਚ ਸ਼ਰਟ ਆਈ ਹੈ, ਡਿਜ਼ਾਈਨਰ ਦੁਪੱਟਾ ਆਇਆ, ਸੈਂਟੂਨ ਦਾ ਬਾਟਮ ਆਇਆ, ਸਾਢੇ ਚੌਦਾਂ ਸੌ ਰੁਪਏ ਰੇਟ ਹੈ। ਘੇਰੇ ਤੇ ਬੜੀ ਸੋਹਣੀ ਲੈਸ ਨੂੰ ਇੱਕ ਡਿਜ਼ਾਈਨ ਦਿੱਤਾ ਗਿਆ। ਰੰਗ ਇਹਦੇ ਵਿੱਚ ਫਿਲਹਾਲ ਸਿੰਗਲ ਆਇਆ। ਚਾਰ ਰੰਗਾਂ ਦੇ ਵਿੱਚ ਸੋਲਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਸ਼ਿਮਰ ਸਿਲਕ ਦਾ ਸੂਟ ਹੈ, ਲਟਕਣ ਵਾਲੀ ਲੈਸ ਲੱਗੀ ਹੈ, ਬਾਟਮ ਪਲੇਨ ਹੈ ਐਂਡ ਲਟਕਣ ਵਾਲੀ ਲੈਸ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ। ਚਾਰ ਰੰਗ ਨੇ ਇਹਦੇ ਵਿੱਚ। ਬਾਰਾਂ ਸੌ ਦੇ ਵਿੱਚ ਗੋਟਾ ਪੱਟੀ ਵਰਕ ਵਾਲਾ ਸੂਟ ਆਇਆ ਹੈ। ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਸਾਰੀਆਂ ਅਵੇਲੇਬਲ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.